ਮਿੱਤਰੋ, ਮੈਂ ਆ ਸਾਡਾ ਕਿਸਾਨ ਤੋਂ ਲਵਪ੍ਰੀਤ ਸਿੰਘ ਭੁੱਲਰ। ਆਹ ਝੋਨੇ ਦੀ ਲਵਾਈ ਦੀ ਤਰੀਕ ਤੈਅ ਹੋ ਚੁੱਕੀ ਆ। ਪੰਜਾਬ ਸਰਕਾਰ ਨੇ ਐਲਾਨ ਕਰ ਦਿੱਤਾ ਕਿ ਝੋਨੇ ਦੀ ਲਵਾਈ ਹੈ ਜਿਹੜੀ ਉਹ ਇਸ ਤਰੀਕ ਤੋਂ ਸ਼ੁਰੂ ਹੋਵੇਗੀ, ਪਰੰਤੂ ਆਪਣੇ WhatsApp ਦੇ ਉੱਪਰ ਕਈ ਪ੍ਰਕਾਰ ਦੀਆਂ ਫੋਟੋਆਂ ਵਾਇਰਲ ਹੋ ਰਹੀਆਂ, ਜਿਵੇਂ ਕਿ ਇੱਕ ਚਿੱਠੀ ਵਾਇਰਲ ਹੋ ਰਹੀ ਹੈ, ਯਾਰ ਪਿਛਲੇ ਸਾਲ ਦੀ ਤਰੀਕ ਹੀ ਇਸ ਵਾਰ ਰਹੂਗੀ। ਤਾਂ ਦੋਸਤੋ, ਜਾਂ ਫਿਰ ਇਹ ਭਗਵੰਤ ਮਾਨ ਦੀ ਫੋਟੋ ਲਾ ਕੇ ਇਹ ਫੋਟੋ ਆਪਣੇ ਗਰੁੱਪਾਂ ਦੇ ਵਿੱਚ, WhatsApp ਦੇ ਗਰੁੱਪਾਂ ਦੇ ਵਿੱਚ ਵਾਰ-ਵਾਰ ਸੈਂਡ ਕੀਤੀ ਜਾ ਰਹੀ ਹੈ ਕਿ ਯਾਰ 16 ਜੂਨ, 19 ਜੂਨ, ਜਿਵੇਂ ਕਿ ਪਿਛਲੇ ਸਾਲ ਤਰੀਕ ਸੀਗੀ ਨਾ, ਉਹੀ ਤਰੀਕ ਇਸ ਵਾਰ ਕਰਤੀ, ਇਸ ਤਰੀਕ ਨੂੰ ਝੋਨਾ ਲੱਗੂਗਾ। ਤਾਂ ਦੋਸਤੋ, ਇਹ ਸਭ ਕੁਝ ਫੇਕ ਆ। ਤਾਂ ਜਿੱਥੇ ਤਾਂ ਲੱਗਦਾ ਨਹਿਰੀ ਪਾਣੀ, ਜਿਵੇਂ ਕਿ ਸ਼੍ਰੀ ਮੁਕਤਸਰ ਸਾਹਿਬ ਹੋ ਗਿਆ, ਬਠਿੰਡਾ ਹੋ ਗਿਆ, ਫਾਜ਼ਿਲਕਾ ਹੋ ਗਿਆ, ਮਾਨਸਾ ਹੋ ਗਿਆ, ਫਿਰੋਜ਼ਪੁਰ ਹੋ ਗਿਆ, ਫਰੀਦਕੋਟ ਹੋ ਗਿਆ, ਇੱਥੇ ਤਾਂ ਲੱਗੂਗਾ 11 ਜੂਨ ਨੂੰ ਝੋਨਾ। ਤਾਂ ਦੋਸਤੋ, ਮੈਨੂੰ ਲੱਗਦਾ ਕਿ ਜਿਹੜੀ ਸਰਕਾਰ ਨੇ ਐਲਾਨ ਕੀਤਾ ਸੀ ਨਾ ਕਿ ਪੂਸਾ 44 ਬੈਨ ਨਾ ਲਾਓ, ਅਸੀਂ ਬੰਦ ਕਰਤਾ, ਤਾਂ ਜਿਹੜੇ ਹਿਸਾਬ ਨਾਲ ਤਰੀਕ ਇਹਨਾਂ ਨੇ ਜਾਰੀ ਕੀਤੀ ਹੈ, ਮੈਨੂੰ ਐਂ ਲੱਗਦਾ ਵੀ ਪੂਸਾ 44 ਸਾਰਿਆਂ ਨਾਲੋਂ ਵੱਧ ਲੱਗੂਗਾ, ਕਿਉਂਕਿ ਮੈਨੂੰ ਤਾਂ ਇਹ ਸੀ ਕਿ ਪੂਸਾ 44 ਇਹਨਾਂ ਨੇ ਬੰਦ ਕਰਤਾ ਤਾਂ ਘੱਟੋ ਘੱਟ 25 ਜੂਨ ਤੋਂ ਬਾਅਦ ਹੀ ਝੋਨਾ ਲੱਗੂਗਾ। ਤੇ ਜਿਹੜੇ ਹਿਸਾਬ ਨਾਲ ਇਹਨਾਂ ਨੇ ਐਲਾਨ ਕੀਤਾ, ਕਿਉਂਕਿ ਸਾਰਾ ਮਸਲਾ ਵੋਟਾਂ ਦਾ, ਤੇ ਜਿਵੇਂ ਹੀ ਤਰੀਕ ਦਾ ਐਲਾਨ ਹੋਇਆ, ਆਪਣੇ ਤਾਂ ਕਿਸਾਨ ਵੀਰ ਪਹਿਲਾਂ ਹੱਥਾਂ 'ਚ ਥੁੱਕੀ ਬੈਠੇ ਸੀ, ਪਹਿਲੀ ਪਨੀਰੀ ਲਈ ਕਿਆਰੀਆਂ ਤਿਆਰ ਕਰੀ ਜਾਂਦੇ ਸੀਗੇ, ਹੁਣ ਤਾਂ ਹੋਰ ਸੌਖਾ ਹੋ ਗਿਆ। ਤਾਂ ਜਿੱਥੇ ਨਹਿਰੀ ਪਾਣੀ ਨਹੀਂ ਲੱਗਦਾ, ਜਿਵੇਂ ਕਿ ਅੰਮ੍ਰਿਤਸਰ ਹੋ ਗਿਆ, ਤਰਨਤਾਰਨ ਹੋ ਗਿਆ, ਸ਼ਹੀਦ ਭਗਤ ਸਿੰਘ ਨਗਰ ਹੋ ਗਿਆ, ਹੁਸ਼ਿਆਰਪੁਰ, ਜਲੰਧਰ, ਕਪੂਰਥਲਾ, ਲੁਧਿਆਣਾ, ਰੂਪਨਗਰ, ਮੋਹਾਲੀ, SAS Nagar, Fatehgarh Sahib, Patiala, Malerkotla, Barnala, Sangrur, Moga, ਜਿੱਥੇ ਨਹਿਰੀ ਪਾਣੀ ਨਹੀਂ ਲੱਗਦਾ ਉੱਥੇ ਇਹਨਾਂ ਨੇ ਤਰੀਕ ਦਾ ਐਲਾਨ ਕੀਤਾ 15 ਜੂਨ। ਤਾਂ ਹੁਣ ਤੁਸੀਂ ਆਪ ਹੀ ਹਿਸਾਬ ਲਾ ਲਓ ਕਿ ਜੇਕਰ ਪੂਸਾ 44 ਇਹਨਾਂ ਨੇ ਬੰਦ ਕਰਨਾ ਸੀ ਨਾ, ਤਾਂ ਘੱਟੋ ਘੱਟ 25 ਜੂਨ ਦਾ ਐਲਾਨ ਕਰਨਾ ਸੀ। ਹੁਣ ਇਹ ਸਾਬਿਤ ਕੀ ਕਰਨਾ ਚਾਹੁੰਦੇ ਆ, ਮੇਰੀ ਸਮਝ ਤੋਂ ਬਾਹਰ ਆ। ਇੱਕ ਪਾਸੇ ਤਾਂ ਕਹਿ ਰਹੇ ਤੁਸੀਂ ਜਿਹੜਾ ਜ਼ਿਆਦਾ ਪਾਣੀ ਲੈਂਦੀ ਆ, ਸਮਾਂ ਤੁਹਾਡਾ ਬਰਬਾਦ ਹੁੰਦਾ, ਇੰਨਾ ਜ਼ਿਆਦਾ ਸਮਾਂ ਲੈਂਦੀ ਆ, ਪੂਸਾ 44 ਬੰਦ ਕਰੋ, ਤੇ ਦੂਜੇ ਪਾਸੇ ਝੋਨੇ ਦੀ ਲਵਾਈ ਦੀ ਤਰੀਕ ਇੰਨੀ ਜ਼ਿਆਦਾ ਅਗੇਤੀ, ਕਹਿੰਦੇ 11 ਜੂਨ ਨੂੰ ਦੱਬ ਦਿਓ ਜਿੱਥੇ ਨਹਿਰੀ ਪਾਣੀ ਹੈ, ਤੇ ਜਿੱਥੇ ਨਹੀਂ ਨਹਿਰੀ ਪਾਣੀ ਲੱਗਦਾ ਉੱਥੇ 4 ਦਿਨ ਠਹਿਰ ਕੇ ਦੱਬ ਦਿਓ। ਤੇ ਮੈਨੂੰ ਤਾਂ ਸਾਰਾ ਮਸਲਾ ਇਹ ਵੋਟਾਂ ਦੀ ਲੱਗਦਾ, ਸਰਕਾਰ ਕਿਸਾਨਾਂ ਨੂੰ ਨਿਰਾਸ਼ ਨਹੀਂ ਕਰਨਾ ਚਾਹੁੰਦੀ, ਤਾਂ ਕਰਕੇ ਫੁੱਲ ਛੋਟ ਦੇਤੀ ਵੀ ਅਗੇਤਾ ਝੋਨਾ ਲਾਓ, ਖੁੱਲੀ ਛੂਟ ਆ। ਕਿਉਂਕਿ ਜਿਹੜੀਆਂ ਘੱਟ ਸਮੇਂ ਵਿੱਚ ਪੱਕਣ ਵਾਲੀਆਂ ਵੈਰਾਈਟੀਆਂ ਨਾ, ਜਿਵੇਂ ਕਿ PR 126 ਹੋ ਗਈ, PR 131 ਹੋ ਗਈ, 140 ਕੁ ਦਿਨ ਲੈਂਦੀ ਆ, ਉਹਨਾਂ ਲਈ ਤਾਂ 25 ਜੂਨ ਤੋਂ ਬਾਅਦ ਬਾਅਦ ਸਮਾਂ ਹੀ ਬਣਦਾ। ਇਸ ਲਈ ਜੇਕਰ ਅੱਗੇ 30 ਤਰੀਕ ਹੋ ਚੁੱਕੀ ਆ ਝੋਨਾ ਲਾਉਣ ਦੀ, ਤਾਂ 11 ਜੂਨ ਨੂੰ ਜਾਂ 15 ਜੂਨ ਨੂੰ ਤੁਸੀਂ ਕਿਤੇ ਆਹ PR 131 ਜਾਂ PR 126 ਜਿਹੜੀਆਂ ਘੱਟ ਸਮੇਂ ਵਿੱਚ ਪੱਕ ਜਾਂਦੀਆਂ, ਇਹ ਨਾ ਲਾ ਲਿਓ, ਇਹ ਥੋੜਾ ਜਿਹਾ ਲੇਟ ਕਰਕੇ ਲਾਓ, 25 ਜੂਨ ਦੇ ਆਸੇ-ਪਾਸੇ PR 131 ਆਪਾਂ ਝੋਨਾ ਲਾਉਣਾ। ਤਾਂ ਦੋਸਤੋ, ਅੱਜ ਦੀ ਵੀਡੀਓ ਵਿੱਚ ਇੰਨਾ ਕੁ, ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।